ਅੱਜ ਬੜੇ ਅਕਾਲੀ ਦਲ ਬਣੇ ਹੋਏ ਹੈ। ਇੱਕ ਹੁਣ ਨਵਾਂ ਗਿਆਨੀ ਹਰਪ੍ਰੀਤ ਸਿੰਘ ਤੇ ਅੰਮ੍ਰਿਤਪਾਲ ਸਿੰਘ ਵੀ ਕਹਿੰਦਾ ਹੈ ਕਿ ਮੈਂ ਚੀਫ ਮਿਨਿਸਟਰ ਬਣਨਾ, ਪਰ ਮੈਨੂੰ ਸਮਝ ਨਹੀਂ ਆਉਂਦੀ ਕਿ ਕੋਈ ਵੀ ਅਕਾਲੀ ਦਲ ਐ ਸੰਗਦਾ ਹੈ ਖਾਲਿਸਤਾਨ ਤੋਂ ਜਿਵੇਂ ਉਹਨਾਂ ਦੇ ਪਿੱਛੇ ਕੋਈ ਭੂਤ ਪਏ ਹੋਏ ਹੈ। ਜੇ ਬੀਜੇਪੀ 'ਚ ਹੈ ਸਾਡਾ ਸਿੱਖ, ਉਹ ਸਿਰ ਨਿਆ ਕੇ ਹਕੂਮਤ ਨੂੰ ਕਹੂਗਾ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਕਿ ਸਾਡੇ ਜਿਹੜੇ ਨਵੇਂ ਜਥੇਦਾਰ ਸਾਹਿਬ ਹੈਗੇ ਹੈ ਗੜਗੱਜ ਸਾਹਿਬ, ਇੱਕ ਅਕਾਲੀ ਧਿਰ ਦਾ ਸਾਥ ਦਿੱਤਾ ਹੈ, ਉਹ ਹੈ ਬਾਦਲ ਦਲ ਦਾ। ਸਾਰੇ ਸਿੱਖ ਅੱਜ ਲੀਡਰ ਬੋਲਣ ਤੋਂ ਉਹਨਾਂ ਦੀਆਂ ਜੀਭਾਂ ਪਤਾ ਨਹੀਂ ਕਿਹਨੇ ਕੱਟ ਲਈਆਂ ਜਾਂ ਵੱਢ ਲਈਆਂ। ਅਵਤਾਰ ਸਿੰਘ ਨੂੰ ਜ਼ਹਿਰ ਦੇ ਕੇ ਯੂਕੇ 'ਚ ਮਾਰਤਾ। ਸੋ ਖਤਰਾ ਜਿਉਂ ਦੇ ਤਿਉਂ ਹੈ ਤੇ ਜੇ ਆਪਾਂ ਨੀਂਦ ਦੇ ਵਿੱਚ ਫਸੇ ਰਹੇ, ਅਸੀਂ ਆਪਣੇ ਆਪ ਨੂੰ ਖਾਲਸਾ ਕਹਿਣ ਜੋਗੇ ਨਹੀਂ ਰਹਾਂਗੇ। ਅੱਜ ਬੜੇ ਅਕਾਲੀ ਦਲ ਬਣੇ ਹੋਏ ਹੈ, ਜਿਵੇਂ ਬਾਬੇ ਬਕਾਲੇ ਕਈ ਸਾਧ ਬੈਠ ਗਏ ਸੀਗੇ ਕਿ ਅਸੀਂ ਗੁਰੂ ਹਾਂ। ਇੱਕ ਤਾਂ ਬਾਦਲ ਦਲੀਏ ਹੈ, ਇੱਕ ਹੁਣ ਨਵਾਂ ਗਿਆਨੀ ਹਰਪ੍ਰੀਤ ਸਿੰਘ ਦਾ ਜਥਾ ਬਣਿਆ ਹੈਗਾ ਅਕਾਲੀ ਦਲ, ਇੱਕ ਹੈਗਾ ਅੰਮ੍ਰਿਤਪਾਲ ਸਿੰਘ ਦਾ, ਇੱਕ ਹੈਗਾ ਹੋਰ। ਇਹ ਸਾਰੇ ਤਾਂ ਅਕਾਲੀ ਦਲ ਬਣ ਚੁੱਕੇ ਹੈ, ਪਰ ਇਹਨਾਂ ਦੀ ਪਾਲਿਸੀ ਹੈ ਨਹੀਂ ਕੋਈ ਵੀ। ਪਾਲਿਸੀ ਹੈ ਕਿ ਹਿੰਦ ਹਕੂਮਤ ਦੇ ਨਾਲ ਚੱਲ ਕੇ ਆਪਾਂ ਰਾਜ ਭਾਗ ਕਰੀਏ। ਤੇ ਅੰਮ੍ਰਿਤਪਾਲ ਸਿੰਘ ਵੀ ਕਹਿੰਦਾ ਹੈ ਕਿ ਮੈਂ ਚੀਫ ਮਿਨਿਸਟਰ ਬਣਨਾ। ਹੁਣ ਇਹ ਚੀਫ ਮਿਨਿਸਟਰ ਬਣਨ ਦਾ ਵਕਤ ਨਹੀਂ ਹੈ, ਇਹ ਹੁਣ ਅਲੱਗਾ ਮੁਲਕ ਖਾਲਿਸਤਾਨ ਬਣਾਉਣ ਦਾ ਵਕਤ ਹੈ। ਪਰ ਮੈਨੂੰ ਸਮਝ ਨਹੀਂ ਆਉਂਦੀ ਕਿ ਕੋਈ ਵੀ ਅਕਾਲੀ ਦਲ ਐ ਸੰਗਦਾ ਹੈ ਖਾਲਿਸਤਾਨ ਤੋਂ ਜਿਵੇਂ ਉਹਨਾਂ ਦੇ ਪਿੱਛੇ ਕੋਈ ਭੂਤ ਪਏ ਹੋਏ ਹੈ ਜਾਂ ਕੁਛ ਪਏ ਹੋਏ ਹੈ। ਸਾਰੇ ਹਿੰਦੂਤਵਾ ਨੂੰ ਸਲਾਮਾਂ ਕਰੀ ਜਾਂਦੇ ਹੈ। ਜੇ ਤਾਂ ਕੋਈ ਸਿੱਖ ਸਾਡਾ ਕਾਂਗਰਸ ਦੇ ਵਿੱਚ ਹੈ, ਉਹ ਦਿੱਲੀ ਜਾ ਕੇ ਕਹੂਗਾ ਜੈ ਹਿੰਦ। ਜੇ ਬੀਜੇਪੀ ਚ ਹੈ ਸਾਡਾ ਸਿੱਖ, ਉਹ ਸਿਰ ਨਿਆ ਕੇ ਹਕੂਮਤ ਨੂੰ ਕਹੂਗਾ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਹੁਣ ਦੱਸੋ, ਇਹ ਸਿੱਖਾ ਇੱਕ ਬਹਾਦਰ ਕੌਮ, ਇੱਕ ਚੜ੍ਹਦੀ ਕਲਾ ਦੀ ਕੌਮ ਤੇ ਹਿੰਦੂਤਵ ਦੇ ਅੱਗੇ ਆਪਣਾ ਸਿਰ ਥੱਲੇ ਕਰ ਦਵੇ ਤੇ ਗੁਰੂ ਮਹਾਰਾਜ ਦੇ ਕੋਲੇ ਨਿਆਏ ਨਾ, ਤਾਂ ਹੁਣ ਆਪਣਾ ਕੀ ਬਣੂਗਾ? ਸੋ ਮੈਂ ਸਾਰੀ ਕੌਮ ਨੂੰ ਇਹ ਅੱਜ ਦੇ ਹਾਲਾਤ ਦੱਸ ਰਹੇ ਹਾਂ ਕਿ ਸਾਡੇ ਜਿਹੜੇ ਨਵੇਂ ਜਥੇਦਾਰ ਸਾਹਿਬ ਹੈਗੇ ਆ, ਗੜਗੱਜ ਸਾਹਿਬ, ਉਹਨਾਂ ਨੇ ਵੀ ਇੱਕ ਅਕਾਲੀ ਧਿਰ ਦਾ ਸਾਥ ਦਿੱਤਾ ਹੈ, ਉਹ ਹੈ ਬਾਦਲ ਦਲ ਦਾ। ਪਰ ਉਹਨਾਂ ਨੇ ਵੀ ਨਹੀਂ ਦੱਸਿਆ ਕਿ ਕੀ ਕੰਮ ਹੈ ਅਕਾਲੀ ਦਲ ਦਾ, ਰਾਜ ਲੈਣ ਦਾ ਕਿ ਗੁਲਾਮ ਬਣਨ ਦਾ ਹੈਗਾ। ਸੋ ਸਾਰੇ ਸਿੱਖ ਅੱਜ ਲੀਡਰ ਬੋਲਣ ਤੋਂ ਉਹਨਾਂ ਦੀਆਂ ਜੀਭਾਂ ਪਤਾ ਨਹੀਂ ਕਿਹਨੇ ਕੱਟ ਲਈਆਂ ਜਾਂ ਵੱਢ ਲਈਆਂ ਜਾਂ ਬਾਹਰ ਨਿਕਲਦੀ ਹੀ ਨਹੀਂ। ਤਾਂ ਮੇਰਾ ਮਤਲਬ ਕਹਿਣ ਦਾ ਹੈ, ਮੇਰਾ ਫਰਜ਼ ਬਤੌਰ ਸਿਮਰਨਜੀਤ ਸਿੰਘ ਮਾਨ ਅਕਾਲੀ ਦਲ ਅੰਮ੍ਰਿਤਸਰ ਦਾ ਪ੍ਰਧਾਨ ਹੋਣ ਦਾ ਇਹੀ ਫਰਜ਼ ਹੈ ਕਿ ਸਿੱਖ ਕੌਮ ਦੇ ਅੱਗੇ ਅੱਜ ਦੇ ਮੈਂ ਹਾਲਾਤ ਤੁਹਾਡੇ ਅੱਗੇ ਰੱਖਾਂ ਤੇ ਤੁਸੀਂ ਵੀ ਉੱਠੋ, ਤੁਸੀਂ ਵੀ ਨੀਂਦ ਦੇ ਵਿੱਚ ਆਏ ਹੋਏ ਹੋ ਤੇ ਉੱਠ ਕੇ ਹਕੂਮਤ ਦਾ ਮੁਕਾਬਲਾ ਕਰੋ ਨਿਮਰਤਾ ਦੇ ਨਾਲ, ਦਲੀਲ ਦੇ ਨਾਲ, ਔਰ ਆਪਾਂ ਆਪਣਾ ਖਾਲਿਸਤਾਨ ਪ੍ਰਾਪਤ ਕਰੀਏ। ਤੁਹਾਨੂੰ ਪਤਾ ਹੈ ਕਿ ਮੋਦੀ ਸਰਕਾਰ ਨੇ ਕੈਨੇਡਾ ਦੇ ਵਿੱਚ ਤਿੰਨ ਸਿੱਖ ਮਰਵਾ ਦਿੱਤੇ ਹੈ, ਅਸੈਸੀਨੇਟ। ਇੱਕ ਅਵਤਾਰ ਸਿੰਘ ਨੂੰ ਜ਼ਹਿਰ ਦੇ ਕੇ ਯੂਕੇ 'ਚ ਮਾਰਤਾ ਹੈ, ਦੋ ਸਿੱਖ ਪਾਕਿਸਤਾਨ ਦੇ ਵਿੱਚ ਮਾਰਤੇ ਹੈ ਤੇ ਅਮਰੀਕਾ ਦੇ ਵਿੱਚ ਪੰਨੂ ਨੂੰ ਪੂਰੀ ਕੋਸ਼ਿਸ਼ ਕੀਤੀ ਮਰਵਾਉਣ ਦੀ, ਪਰ ਜਿਹੜੀਆਂ ਅਮਰੀਕਾ ਦੀਆਂ ਇੰਟੈਲੀਜੈਂਸ ਏਜੰਸੀ ਸੀ ਉਹਨਾਂ ਨੂੰ ਪਹਿਲਾਂ ਪਤਾ ਲੱਗ ਗਿਆ, ਪਰ ਅੱਗੇ ਹੁਣ ਗੱਲ ਚੱਲ ਨਹੀਂ ਰਹੀ। ਸੋ ਖਤਰਾ ਜਿਉਂ ਦੀ ਤਿਉਂ ਹੈ ਤੇ ਜੇ ਆਪਾਂ ਨੀਂਦ ਦੇ ਵਿੱਚ ਫਸੇ ਰਹੇ ਤੇ ਕੀਤਾ ਕੱਖ ਨਹੀਂ, ਤਾਂ ਫੇਰ ਆਪਣਾ ਸਿੱਖ ਅਸੀਂ ਆਪਣੇ ਆਪ ਨੂੰ ਖਾਲਸਾ ਕਹਿਣ ਜੋਗੇ ਨਹੀਂ ਰਹਾਂਗੇ।